ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਾਬਾ ਵਿੱਕੀ ਤੇ ਮੈਂ ਖੜਾਂਗਾ ਬਰਨਾਲਾ ਵਿੱਚ, ਕਿਉਂਕਿ ਇੱਥੇ ਜੋ ਤਹਿਸੀਲਦਾਰਾਂ ਨੇ ਧਰਨਾ ਲਾਇਆ। ਜਿਵੇਂ ਪਤਾ ਕਿ ਤਪਾ ਤਹਿਸੀਲ ਦੇ ਵਿੱਚ ਸੁਖਚਰਨ ਸਿੰਘ ਚੰਨੀ, ਜੋ ਕਿ ਕੱਲ੍ਹ ਵਿਜੀਲੈਂਸ ਬਿਊਰੋ ਵੱਲੋਂ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਫੜੇ ਗਏ, ਉਹਨਾਂ ਤੇ ਦੋਸ਼ ਲੱਗੇ ਨੇ ਕਿ ਜੋ ਟੱਲੇਵਾਲ ਦੇ ਅਮਰੀਕ ਸਿੰਘ ਸੀ, ਉਹਨਾਂ ਨੇ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਕਰਵਾਉਣੀ ਸੀ ਤੇ ਉਹਨਾਂ ਦੇ ਬਦਲੇ ਸੁਖਚਰਨ ਸਿੰਘ ਚੰਨੀ, ਜੋ ਕਿ ਅ, ਤਹਿਸੀਲਦਾਰ ਪੰਜਾਬ ਦੇ ਪ੍ਰਧਾਨ, ਉਹਨਾਂ ਨੂੰ ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਉਸ ਦੇ ਵਿਰੁੱਧ ਅੱਜ ਇੱਥੇ ਤਹਿਸੀਲਦਾਰ ਇਕੱਠੇ ਹੋਏ ਨੇ, ਜਿਨ੍ਹਾਂ ਨੇ ਅ, ਜੋ ਧਰਨਾ ਲਾਇਆ ਹੈਗਾ। ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲ।
ਮੇਰਾ ਨਾਮ ਲਛਮਣ ਸਿੰਘ ਹੈ ਜੀ, ਮੈਂ ਤਹਿਸੀਲਦਾਰ ਹਾਂ। ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦਾ ਮੈਂ ਕੋ ਪ੍ਰੈਜ਼ੀਡੈਂਟ ਹਾਂ।
ਕੱਲ ਆਪਣੇ ਜਿਹੜੇ ਪ੍ਰਧਾਨ ਜੀ ਹੈ, ਉਹਨਾਂ ਨੂੰ ਅਰੈਸਟ ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਕੀਤਾ ਗਿਆ ਆ, ਧੱਕੇ ਨਾਲ ਕੀਤਾ ਗਿਆ। ਕੋਈ ਬਰਾਮਦਗੀ ਨਹੀਂ ਹੋਈ ਉਹਨਾਂ ਕੋਲੋਂ। ਉਹਨਾਂ ਦੇ ਨਾਲ ਜ਼ਬਰਦਸਤੀ ਕੀਤੀ ਹੈ ਔਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪੈਸੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੀਆਂ ਜੇਬਾਂ 'ਚ। ਜਦੋਂ ਉਹਨਾਂ ਨੇ ਰਿਟੈਲੀਏਟ ਕੀਤਾ ਤਾਂ ਨਾਲ ਦੇ ਲੋਕਾਂ ਨੂੰ ਬਾਹਰ ਕੱਢ ਦਿੱਤਾ। ਉਹਨਾਂ ਨੇ ਕਾਫੀ ਆਪਣਾ ਸੰਘਰਸ਼ ਕੀਤਾ ਕਿ ਉਹਨਾਂ ਨੂੰ ਗਲਤ ਨਾ ਫਸਾਇਆ ਜਾਵੇ, ਪਰ ਇਹ ਕਿਉਂਕਿ ਜ਼ਿਆਦਾ ਜਣੇ ਸੀਗੇ, ਉਹ ਇਕੱਲੇ ਸੀਗੇ ਤੇ ਧੱਕੇ ਨਾਲ ਗ੍ਰਿਫਤਾਰ ਕਰਕੇ ਲੈ ਗਏ।
ਕੀ ਕਾਰਨ ਹੈ, ਕਿਉਂ ਗਲਤ ਫਸਾਇਆ ਜਾ ਰਿਹਾ?
ਕਾਰਨ, ਜਦੋਂ ਤੁਸੀਂ ਐਸੋਸੀਏਸ਼ਨਾਂ ਨੂੰ ਲੀਡ ਕਰਦੇ ਹੋ, ਜਥੇਬੰਦੀਆਂ ਨੂੰ ਲੀਡ ਕਰਦੇ ਹੋ, ਤਾਂ ਉਦੋਂ ਵੀ ਤੁਹਾ- ਤੁਸੀਂ ਟਾਰਗੇਟ ਹੁੰਦੇ ਹੋ। ਸਰਕਾਰਾਂ ਦੇ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ, ਆਪਣਿਆਂ ਦੇ, ਬੇਗਾਨਿਆਂ ਦੇ, ਸਾਰਿਆਂ ਦੇ ਟਾਰਗੇਟ ਹੁੰਦੇ ਹੋ ਕਿ ਇੱਕ ਬੰਦਾ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹ ਕਿਸੇ ਪਲੇਟਫਾਰਮ ਤੇ ਰੱਖਦਾ ਆ ਔਰ ਇੱਕ ਜਮਾਤ ਦੀ ਔਰ ਆਪਣੀ ਆਵਾਜ਼ ਨੂੰ ਬੁਲੰਦ ਕਰਦਾ, ਉਸ ਬੁਲੰਦ ਆਵਾਜ਼ ਨੂੰ ਬੰਦ ਕਰਨ ਦਾ ਕਰਕੇ ਇਹਨਾਂ ਲੋਕਾਂ ਨੇ ਇਹ ਸਾਜ਼ਿਸ਼ ਰਚੀ।
ਨਹੀਂ, ਇਹ ਤੁਹਾਡਾ ਜੋ ਧਰਨਾ ਸਰਕਾਰ ਦੇ ਵਿਰੁੱਧ ਆ ਜਾਂ ਵਿਜੀਲੈਂਸ ਬਿਊਰੋ ਦੇ ਵਿਰੁੱਧ?
ਦੋਨਾਂ ਦੇ, ਵਿਜੀਲੈਂਸ ਦੇ ਵੀ ਵਿਰੁੱਧ ਆ, ਸਰਕਾਰ ਦੇ ਵੀ ਵਿਰੁੱਧ ਆ, ਕਿਉਂਕਿ ਅਸੀਂ ਕੱਲ੍ਹ ਦੇ ਸਰਕਾਰ ਨਾਲ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ। ਪਹਿਲਾਂ ਟਾਈ ਅਪ ਹੋਇਆ ਨਹੀਂ, ਫਿਰ ਉਹਨਾਂ ਦੇ ਸ਼ੁਰੂ ਹੋ ਗਿਆ। ਬਟ ਇਹ ਆ ਕਿ ਸਾਨੂੰ ਕੋਈ ਉਹਦੇ ਚੋਂ ਪੋਜ਼ਿਟਿਵ ਹੁੰਗਾਰਾ ਜਾਂ ਪੋਜ਼ਿਟਿਵ ਰਿਜ਼ਲਟ ਨਹੀਂ ਮਿਲੇ। ਇਸ ਕਰਕੇ ਸਰਕਾਰ ਦੇ ਵੀ ਖਿਲਾਫ ਆ ਔਰ ਵਿਜੀਲੈਂਸ ਦੇ ਵੀ ਖਿਲਾਫ ਆ।
ਇੱਥੇ ਆਪਣਾ ਕੀਤਾ।
ਮੈਂ ਉਹੀ ਗੱਲ ਕਹਿ ਰਿਹਾ ਕਿ ਬੜੀ ਹੈਰਾਨਗੀ ਦੀ ਗੱਲ ਆ ਕਿ ਅਸੀਂ ਇਸੇ ਦੇਸ਼ ਦੇ ਵਾਸੀ ਹਾਂ, ਇਹਨਾਂ ਲੋਕਾਂ ਦੀ ਸੇਵਾ ਕਰਦੇ ਹਾਂ, ਸਰਕਾਰ ਦੀ ਨੌਕਰੀ ਕਰਦੇ ਹਾਂ, ਸਰਕਾਰ ਦੀਆਂ ਪਾਲਿਸੀਆਂ ਨੂੰ ਅਸੀਂ ਲਾਗੂ ਕਰਦੇ ਹਾਂ ਹਰ ਜਗ੍ਹਾ ਤੇ ਜਿੱਥੇ ਲੋੜ ਹੁੰਦੀ, ਜਿੱਥੇ ਕਿਤੇ ਤਹਿਸੀਲਦਾਰ ਨੂੰ ਧੱਕ ਦਿੰਦੇ ਕਿ ਚਲੋ ਵੀ ਜਿੱਥੇ ਫਲਾਣੇ ਨੇ ਧਰਨਾ ਦਿੱਤਾ ਜੀ, ਫਲਾਣਾ ਔਖਾ ਭੀੜਾ ਕੰਮ ਕਰਨ ਵਾਲਾ, ਚਲੋ ਤਹਿਸੀਲਦਾਰ ਚਲੇ ਜਾਏ, ਉੱਥੇ ਅਸੀਂ ਜਾਂਦੇ ਹਾਂ। ਫਿਰ ਅਸੀਂ ਅਚਾਨਕ ਅੱਤਵਾਦੀਆਂ ਵਰਗੇ ਕਿਵੇਂ ਹੋ ਗਿਆ ਕਿ ਸਾਨੂੰ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ? ਸਾਡਾ ਸਾਥੀ ਆ, ਉਹ ਦੇਸ਼ ਦਾ ਵਸਨੀਕ ਹੈ, ਇੱਥੋਂ ਦਾ ਹੀ ਵੋਟਰ ਹੈ, ਹਿਊਮਨ ਬੀਇੰਗ ਆ। ਸੋ ਸਾਡੇ ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਕੀਤੀ ਗਈ ਹੈ ਕਿ ਕੱਲ੍ਹ ਦਾ ਬੰਦੇ ਦੀ ਸ਼ਕਲ ਤੱਕ ਨਹੀਂ ਸਾਨੂੰ ਵਿਖਾਈ, ਜੋ ਕਿ ਬਹੁਤ ਬੁਰੀ ਗੱਲ ਹੈ, ਬੜੀ ਇਹ ਅ, ਜ਼ਾਲਮਾਨਾ ਕਾਰਵਾਈ ਹੈ।
ਜੋ ਅਮਰੀਕ ਸਿੰਘ ਟੱਲੇਵਾਲਾ, ਜਿਨ੍ਹਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਤੁਸੀਂ ਉਹਨਾਂ ਨਾਲ ਮਿਲੇ ਹੋ?
ਨਹੀਂ, ਮੈਂ ਉਹਨਾਂ ਨੂੰ ਨਹੀਂ ਮਿਲਿਆ ਜੀ।
ਕੀ ਲੱਗ- ਉਸ ਉਸ ਬੰਦੇ ਦੀ ਕੋਈ ਨਿੱਜੀ ਰੰਜਿਸ਼ ਆ ਜਾਂ ਸਰਕਾਰ ਨੇ ਕੀਤੀ?
ਹੋ ਸਕਦੀ ਹੋ ਸਕਦੀ ਹੈ, ਹੋ ਸਕਦੀ ਹੈ।
ਉਹਦੀ ਵੀ ਹੋ ਸਕਦਾ।
ਇਹ ਜਿਹੜਾ ਪ੍ਰੋਟੈਸਟ ਆ ਆਪਣਾ, ਇਹ ਪੰਜਾਬ ਲੈਵਲ ਤੇ ਕੀਤਾ ਗਿਆ ਤੇ ਕਿੱਥੇ ਕੀਤਾ ਗਿਆ ਜੀ?
ਇਹ ਕਿਉਂਕਿ ਇਹ ਘਟਨਾ ਬਰਨਾਲੇ ਦੀ ਹੈ, ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਤੇਈ ਦੇ ਤੇਈ ਜ਼ਿਲ੍ਹਿਆਂ ਤੋਂ ਜ਼ਿਲ੍ਹਾ ਮਾਲ ਅਫਸਰ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਇੱਥੇ ਇਕੱਠੇ ਹੋਏ ਆ ਔਰ ਇੱਥੋਂ ਹੀ ਸ਼ੁਰੂ ਕੀਤਾ ਹੈ।
ਇਹ ਕਿੰਨੇ ਦਿਨ ਲਈ ਚੱਲੂਗਾ ਜੀ?
ਅ, ਅਸੀਂ ਅਜੇ ਸ਼ਾਮ ਤੱਕ ਦੇਖਦੇ ਹਾਂ ਕਿ ਕੀ ਸਰਕਾਰ ਦਾ ਸਾਨੂੰ ਰਿਸਪੌਂਸ ਆਉਂਦਾ ਆ। ਵੈਸੇ ਜੇ ਪੋਜ਼ਿਟਿਵ ਕੋਈ ਹੁੰਗਾਰਾ ਨਹੀਂ ਮਿਲਦਾ ਤੇ ਇਹ ਐਜ਼ it is continue ਕਰਾਂਗੇ ਅਸੀਂ।
ਇਹ ਦਿਨ ਰਾਤ ਚੱਲੂਗਾ ਮਤਲਬ?
ਬਿਲਕੁਲ ਚੱਲੂਗਾ ਜੀ।
ਜੇ ਮੰਗਾਂ ਨਾ ਮੰਨੀਆਂ ਗਈਆਂ ਤੁਹਾਡੀਆਂ, ਰਿਹਾ ਨਾ ਕੀਤਾ ਗਿਆ?
ਮੰਨਣਗੇ, ਮੰਨਣਗੇ ਕਿਉਂ ਨਹੀਂ, ਮੰਨਣੀਆਂ ਪੈਣੀਆਂ, ਕਿਉਂਕਿ ਜੇ ਕੁਛ ਜੋ ਕੁਛ ਵੀ ਹੋਇਆ ਸਾਰੇ ਸਾਨੂੰ, ਕਿਉਂਕਿ ਉੱਪਰਲੇ ਲੈਵਲ ਤੋਂ ਵੀ ਸਾਨੂੰ ਹਿੰਟ ਮਿਲ, ਜਿਹੜੇ ਚੰਡੀਗੜ੍ਹ ਜਿਹੜੀਆਂ ਗੱਲਾਂ ਹੋ ਰਹੀਆਂ, ਉਹਨਾਂ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਲੱਗਿਆ ਕਿ ਧੱਕਾ ਹੋਇਆ ਹੈ।
ਸਰ, ਜਿਹੜੀਆਂ ਹੋਰ ਹੈਗੀਆਂ ਜਥੇਬੰਦੀਆਂ, ਕੀ ਉਹ ਤੁਹਾਨੂੰ ਸਪੋਰਟ ਕਰਨਗੀਆਂ?
Yes, they will support. ਉਹਨਾਂ ਦਾ ਫੋਨ ਫੋਨ ਸਾਨੂੰ ਆਏ ਆ ਕਿ ਸਾਨੂੰ ਤੁਸੀਂ ਆਵਾਜ਼ ਮਾਰੋ, ਕਦੋਂ ਅਸੀਂ ਆਈਏ।
ਪੰਜਾਬ ਸਰਕਾਰ ਮੁਰਦਾਬਾਦ।